ਹੈਲੋ ਜੀ, ਤੁਹਾਡਾ ਸਾਰਿਆਂ ਦਾ Paramjit di rasoi ਵਿੱਚ ਸਵਾਗਤ ਹੈ। ਅੱਜ ਮੈਂ ਤੁਹਾਡੇ ਲਈ ਸੁੱਕੇ ਕਾਲੇ ਛੋਲਿਆਂ ਦੀ ਸਬਜ਼ੀ ਲੈ ਕੇ ਆਈ ਹਾਂ ਤੇ ਆਓ ਅਸੀਂ ਇਹਨੂੰ ਫਿਰ ਬਣਾਉਣਾ ਸ਼ੁਰੂ ਕਰੀਏ। ਜਿਹੜੇ ਇਹ ਕਾਲੇ ਛੋਲੇ ਹੁੰਦੇ ਨੇ, ਇਹ ਬਹੁਤ ਹੀ ਜ਼ਿਆਦਾ ਸਵਾਦ ਬਣ ਕੇ ਤਿਆਰ ਹੁੰਦੇ ਨੇ। ਜਿੱਦਾਂ ਬੱਚਿਆਂ ਨੇ ਸਵੇਰੇ ਸਕੂਲ ਜਾਣਾ ਹੋਵੇ, ਉਹਨਾਂ ਨੂੰ ਅਸੀਂ ਟਿਫਨ ਦੇ ਵਿੱਚ ਪਾ ਕੇ ਦੇ ਸਕਦੇ ਹਾਂ, ਸਵੇਰ ਦਾ ਨਾਸ਼ਤਾ ਕਰ ਸਕਦੇ ਹਾਂ ਇਹਨਾਂ ਦੇ ਨਾਲ। ਤੇ ਇਹ ਵਾਲੇ ਛੋਲੇ ਜਿਹੜੇ ਆ, ਆਪਾਂ ਇਹਨਾਂ ਨੂੰ ਸਫ਼ਰ ਦੇ ਵਿੱਚ ਲੈ ਕੇ ਵੀ ਜਾ ਸਕਦੇ ਹਾਂ। ਤੇ ਆਓ ਅਸੀਂ ਇਹਨਾਂ ਨੂੰ ਫਿਰ ਬਣਾਉਣਾ ਸ਼ੁਰੂ ਕਰੀਏ। ਸਭ ਤੋਂ ਪਹਿਲਾਂ ਅਸੀਂ ਉਬਲੇ ਹੋਏ ਛੋਲੇ ਲੈ ਲਵਾਂਗੇ। ਇਹਨਾਂ ਛੋਲਿਆਂ ਨੂੰ ਅਸੀਂ ਪਹਿਲਾਂ ਤੋਂ ਉਬਾਲ ਕੇ ਰੱਖ ਲਿਆ ਹੈ। ਇਹਦੇ ਵਿੱਚ ਅਸੀਂ ਨਮਕ ਪਾਇਆ ਸੀ, ਉਹ ਜਦੋਂ ਉਹਨਾਂ ਨੂੰ ਅਸੀਂ ਉਬਾਲਿਆ ਸੀ, ਉਦੋਂ ਅਸੀਂ ਨਮਕ ਪਾ ਕੇ ਉਬਾਲ ਲਏ ਸੀ। ਦੇਖੋ, ਜਿਹੜੇ ਸਾਡੇ ਛੋਲੇ ਨੇ ਚੰਗੀ ਤਰ੍ਹਾਂ ਪੱਕੇ ਹੋਏ ਨੇ। ਤੇ ਆਓ ਹੁਣ ਅਸੀਂ ਇਹਨਾਂ ਨੂੰ ਫਿਰ ਤੜਕਾ ਲਗਾਈਏ। ਗੈਸ ਉੱਤੇ ਅਸੀਂ ਇੱਕ ਕੜਾਈ ਰੱਖ ਦੇਵਾਂਗੇ ਤੇ ਇਹਦੇ ਵਿੱਚ ਅਸੀਂ ਸਰ੍ਹੋਂ ਦਾ ਤੇਲ ਪਾ ਦੇਵਾਂਗੇ। ਇੱਕ ਕੜਛੀ ਤੋਂ ਥੋੜ੍ਹਾ ਜਿਹਾ ਘੱਟ ਅਸੀਂ ਸਰ੍ਹੋਂ ਦਾ ਤੇਲ ਪਾ ਦੇਵਾਂਗੇ। ਤੇਲ ਨੂੰ ਅਸੀਂ ਗਰਮ ਹੋਣ ਲਈ ਰੱਖ ਦੇਵਾਂਗੇ। ਹੁਣ ਅਸੀਂ ਇੱਕ ਕੌਲੀ ਲੈ ਲਵਾਂਗੇ। ਕੌਲੀ ਦੇ ਵਿੱਚ ਅਸੀਂ ਪਾਵਾਂਗੇ ਸੁੱਕੇ ਮਸਾਲੇ। ਇੱਥੇ ਅਸੀਂ ਅੱਧਾ ਕੁ ਚਮਚ ਨਮਕ ਦਾ ਲੈ ਲਵਾਂਗੇ, ਕਿਉਂਕਿ ਜਦੋਂ ਅਸੀਂ ਛੋਲੇ ਉਬਾਲੇ ਸੀ ਉਦੋਂ ਵੀ ਅਸੀਂ ਉਹਦੇ ਵਿੱਚ ਨਮਕ ਪਾਇਆ ਸੀ, ਇਸ ਕਰਕੇ ਅੱਧਾ ਚਮਚ ਅਸੀਂ ਨਮਕ ਦਾ ਲਵਾਂਗੇ। ਅੱਧਾ ਚਮਚ ਹੀ ਅਸੀਂ ਹਲਦੀ ਪਾਊਡਰ ਲੈ ਲਵਾਂਗੇ। ਅੱਧੇ ਚਮਚ ਤੋਂ ਥੋੜ੍ਹਾ ਜਿਹਾ ਘੱਟ ਅਸੀਂ ਲਵਾਂਗੇ ਲਾਲ ਮਿਰਚ ਦਾ ਪਾਊਡਰ ਤੇ ਨਾਲ ਹੀ ਅਸੀਂ ਇਹਦੇ ਵਿੱਚ ਪਾ ਦੇਵਾਂਗੇ ਥੋੜ੍ਹੀ ਜਿਹੀ ਕਸ਼ਮੀਰੀ ਲਾਲ ਮਿਰਚ। ਅੱਧਾ ਚਮਚ ਤੋਂ ਥੋੜ੍ਹੀ ਘੱਟ ਅਸੀਂ ਲਾਲ ਮਿਰਚ ਲਈ ਹੈ ਤੇ ਅੱਧਾ ਚਮਚ ਅਸੀਂ ਕਸ਼ਮੀਰੀ ਮਿਰਚ ਲਈ ਹੈ ਤੇ ਅੱਧਾ ਚਮਚ ਹੀ ਅਸੀਂ ਗਰਮ ਮਸਾਲੇ ਦਾ ਪਾਊਡਰ ਲੈ ਲਵਾਂਗੇ ਤੇ ਅੱਧਾ ਚਮਚ ਅੰਬਚੂਰ ਪਾਊਡਰ ਲਵਾਂਗੇ। ਅੰਬਚੂਰ ਪਾਊਡਰ ਪਾਉਣ ਦੇ ਨਾਲ ਜਿਹੜੇ ਇਹ ਛੋਲੇ ਨੇ ਥੋੜ੍ਹੇ ਚਟਪਟੇ ਬਣ ਕੇ ਤਿਆਰ ਹੁੰਦੇ ਨੇ। ਅੱਧਾ ਕੁ ਚਮਚ ਅਸੀਂ ਅੰਬਚੂਰ ਦਾ ਪਾ ਦੇਵਾਂਗੇ। ਤੇ ਹੁਣ ਅਸੀਂ ਇਹਨਾਂ ਮਸਾਲਿਆਂ ਦੇ ਵਿੱਚ ਥੋੜ੍ਹਾ ਜਿਹਾ ਪਾਣੀ ਪਾ ਕੇ ਇਹਨਾਂ ਮਸਾਲਿਆਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰਾਂਗੇ, ਕਿਉਂਕਿ ਇਹ ਸਾਰੇ ਸੁੱਕੇ ਮਸਾਲੇ ਨੇ। ਜਦੋਂ ਅਸੀਂ ਇਹਨਾਂ ਨੂੰ ਇਹਦਾ ਪਾਣੀ ਪਾ ਕੇ ਥੋੜ੍ਹਾ ਜਿਹਾ ਘੋਲ ਲਵਾਂਗੇ ਨਾ, ਜਦੋਂ ਅਸੀਂ ਤੜਕਾ ਲਗਾਵਾਂਗੇ ਤੇ ਜਿਹੜੇ ਮਸਾਲੇ ਆ ਉਹ ਸੜਦੇ ਨਹੀਂ ਹੈ ਤੇ ਥੋੜ੍ਹਾ ਵਧੀਆ ਬਣ ਕੇ ਸਬਜ਼ੀ ਤਿਆਰ ਹੁੰਦੀ ਹੈ। ਪਹਿਲਾਂ ਦੇਖੋ, ਅਸੀਂ ਇਹਨਾਂ ਨੂੰ ਘੋਲ ਲਵਾਂਗੇ ਇਸ ਤਰ੍ਹਾਂ। ਮਸਾਲਾ ਅਸੀਂ ਘੋਲ ਲਿਆ ਹੈ ਚੰਗੀ ਤਰ੍ਹਾਂ ਤੇ ਹੁਣ ਅਸੀਂ ਕੜਾਹੀ ਦੇ ਵਿੱਚ ਪਾਵਾਂਗੇ। ਸਭ ਤੋਂ ਪਹਿਲਾਂ ਅਸੀਂ ਜਿਹੜਾ ਦੇਖੋ ਸਾਡਾ ਤੇਲ ਇੱਧਰ ਗਰਮ ਹੋ ਚੁੱਕਾ ਹੈ, ਇਹਦੇ ਵਿੱਚ ਅਸੀਂ ਪਾ ਦੇਵਾਂਗੇ ਜੀਰਾ। ਇੱਥੇ ਅਸੀਂ ਅੱਧੇ ਚਮਚ ਦੇ ਕਰੀਬ ਜੀਰਾ ਲਵਾਂਗੇ, ਕਿਉਂਕਿ ਅਸੀਂ ਉੱਧਰ ਗਰਮ ਮਸਾਲਾ ਵੀ ਲਿਆ ਹੈ, ਇਸ ਕਰਕੇ ਅੱਧਾ ਚਮਚ ਹੀ ਅਸੀਂ ਜੀਰੇ ਦਾ ਪਾਵਾਂਗੇ। ਤੇ ਜਿਹੜੇ ਇਹ ਮਸਾਲੇ ਅਸੀਂ ਘੋਲ ਕੇ ਰੱਖੇ ਹੋਏ ਨੇ, ਇਹ ਅਸੀਂ ਕੜਾਹੀ ਦੇ ਵਿੱਚ ਪਾ ਦੇਵਾਂਗੇ। ਚੰਗੀ ਤਰ੍ਹਾਂ ਸਾਰੀ ਕੌਲੀ ਨੂੰ ਅਸੀਂ ਚਮਚ ਦੇ ਨਾਲ ਪੂੰਝ ਲਵਾਂਗੇ, ਚੰਗੀ ਤਰ੍ਹਾਂ ਸਾਫ਼ ਕਰ ਲਵਾਂਗੇ। ਸਾਰਾ ਮਸਾਲਾ ਅਸੀਂ ਕੜਾਹੀ ਦੇ ਵਿੱਚ ਪਾ ਕੇ ਹੁਣ ਇਹਨੂੰ ਚੰਗੀ ਤਰ੍ਹਾਂ ਭੁੰਨਾਂਗੇ ਮਸਾਲੇ ਨੂੰ। ਮਸਾਲਾ ਜਦੋਂ ਸਾਡਾ ਚੰਗੀ ਤਰ੍ਹਾਂ ਭੁੱਜ ਹੋ ਜਾਏਗਾ, ਫਿਰ ਅਸੀਂ ਇਹਦੇ ਵਿੱਚ ਪਾਵਾਂਗੇ ਛੋਲੇ। ਹੁਣ ਅਸੀਂ ਛੋਲੇ ਪਾ ਦਿੰਦੇ ਹਾਂ। ਛੋਲੇ ਪਾਉਣ ਤੋਂ ਬਾਅਦ ਆਪਾਂ ਚੰਗੀ ਤਰ੍ਹਾਂ ਪਹਿਲਾਂ ਇੱਕ ਵਾਰੀ ਮਿਕਸ ਕਰ ਲੈਂਦੇ ਹਾਂ। ਜੇ ਛੋਲਿਆਂ ਦੇ ਵਿੱਚ ਥੋੜ੍ਹਾ ਬਹੁਤਾ ਪਾਣੀ ਹੋਵੇ ਤਾਂ ਕੋਈ ਚੱਕਰ ਨਹੀਂ, ਅਸੀਂ ਇਹਨਾਂ ਨੂੰ ਚੰਗੀ ਤਰ੍ਹਾਂ ਸੁਕਾ ਲਵਾਂਗੇ। ਇੱਕ ਦੋ ਚਮਚ ਪਾਣੀ ਦੇ ਤਾਂ ਛੋਲੇ 'ਚ ਰਹਿ ਹੀ ਜਾਂਦੇ ਨੇ ਜਦੋਂ ਅਸੀਂ ਉਬਾਲ ਕੇ ਰੱਖਦੇ ਨੇ। ਤੇ ਇਹਨਾਂ ਨੂੰ ਹੁਣ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਹਾਂ। ਮਿਕਸ ਕਰਨ ਤੋਂ ਬਾਅਦ ਹੁਣ ਅਸੀਂ ਇਹਦੇ ਵਿੱਚ ਪਾ ਦੇਵਾਂਗੇ ਅਦਰਕ ਤੇ ਹਰੀਆਂ ਮਿਰਚਾਂ। ਜਿਹੜੀਆਂ ਇੱਥੇ ਆਪਾਂ ਹਰੀਆਂ ਮਿਰਚਾਂ ਲਈਆਂ ਨੇ, ਦੋ ਅਸੀਂ ਹਰੀਆਂ ਮਿਰਚਾਂ ਲਈਆਂ ਹੈ, ਉਹਨਾਂ ਨੂੰ ਅਸੀਂ ਇਸ ਤਰ੍ਹਾਂ ਲੰਬਾ ਲੰਬਾ ਕੱਟ ਲਿਆ ਹੈ। ਨਾਲ ਆਪਾਂ ਥੋੜ੍ਹਾ ਜਿਹਾ ਅਦਰਕ ਲਿਆ ਹੈ, ਉਹ ਵੀ ਅਸੀਂ ਲੰਬਾ ਲੰਬਾ ਕੱਟ ਕੇ ਪਾ ਦਿੱਤਾ ਹੈ। ਚੰਗੀ ਤਰ੍ਹਾਂ ਮਿਕਸ ਕਰ ਦਿੰਦੇ ਹਾਂ। ਥੋੜ੍ਹੀ ਦੇਰ ਅਸੀਂ ਇਹਨਾਂ ਨੂੰ ਪੱਕਣ ਦਿੰਦੇ ਹਾਂ।
ਹੁਣ ਅਸੀਂ ਇਹਦੇ ਵਿੱਚ ਪਾ ਦੇਵਾਂਗੇ ਹਰਾ ਧਨੀਆ। ਹਰਾ ਧਨੀਆ ਪਾਉਣ ਤੋਂ ਬਾਅਦ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਜਿਹੜਾ ਇਹਦੇ ਵਿੱਚ ਥੋੜ੍ਹਾ ਬਹੁਤਾ ਪਾਣੀ ਦਿਖ ਰਿਹਾ ਹੈ, ਇੱਕ ਦੋ ਚਮਚ, ਉਹ ਪਾਣੀ ਨੂੰ ਆਪਾਂ ਚੰਗੀ ਤਰ੍ਹਾਂ ਸੁਕਾ ਲਵਾਂਗੇ। ਗੈਸ ਨੂੰ ਆਪਾਂ ਥੋੜ੍ਹਾ ਫੁੱਲ ਹੀ ਰੱਖਾਂਗੇ ਹਲੇ ਤੇ ਲਗਾਤਾਰ ਆਪਾਂ ਜਿਹੜੀ ਇਹਦੀ ਸਾਈਡ ਹੈ ਚੇਂਜ ਕਰਦੇ ਰਹਾਂਗੇ ਥੋੜ੍ਹੀ ਥੋੜ੍ਹੀ ਦੇਰ ਬਾਅਦ। ਦੇਖੋ, ਜਿਹੜੇ ਇੱਧਰ ਸਾਡੇ ਛੋਲੇ ਹੈਗੇ ਆ ਬਣ ਕੇ ਤਿਆਰ ਹੋ ਚੁੱਕੇ ਆ, ਪਾਣੀ ਪੂਰੀ ਤਰ੍ਹਾਂ ਸੁੱਕ ਗਿਆ ਹੈ। ਗੈਸ ਨੂੰ ਅਸੀਂ ਬੰਦ ਕਰ ਦੇਵਾਂਗੇ ਹੁਣ। ਲੋ ਜੀ, ਜਿਹੜੇ ਸਾਡੇ ਛੋਲੇ ਹੈਗੇ ਆ ਬਣ ਕੇ ਤਿਆਰ ਹੋ ਚੁੱਕੇ ਆ। ਜੇਕਰ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਹੋਵੇ ਤਾਂ ਮੇਰੀ ਵੀਡੀਓ ਨੂੰ ਜ਼ਰੂਰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੀਡੀਓ ਤੇ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ ਹੈ। ਮਿਲਦੇ ਹਾਂ ਫਿਰ ਤੁਹਾਨੂੰ ਕੋਈ ਅਗਲੀ ਨਵੀਂ ਵੀਡੀਓ ਦੇ ਨਾਲ।